ਅਸੀਂ ਕੋਈ ਤੇ ਮਤਲਬ ਇਹ- ਇਹ ਬੰਬ ਗੋਲੇ ਲੈ ਕੇ ਆਏ ਆ? ਗੱਲ ਇਹ ਆ ਕਿ ਸਾਡੇ ਬਜ਼ੁਰਗਾਂ ਨਾਲ, ਸਾਡੇ ਨੌਜਵਾਨਾਂ ਨਾਲ ਜਿਹੜਾ ਘਾਣ ਹੋ ਰਿਹਾ, ਮੈਂ ਦੱਸਣਾ ਚਾਹੁੰਦਾ, ਮੋਦੀ ਤੇਰੀ ਕ- ਧੌਣ 'ਚ ਕਿੱਲਾ ਹੁਣੇ ਕੱਢਾਂਗੇ ਕੱਢਾਂਗੇ। ਇਹ punjab ਆ punjab. ਜਦੋਂ ਗਜਨੀ ਦੇ ਇਹ ਜਦੋਂ ਸੋਮਨਾਥ ਦੇ ਮੰਦਿਰ ਦੇ ਦਰਵਾਜ਼ੇ ਮਹਾਰਾਜਾ ਰਣਜੀਤ ਸਿੰਘ ਅੱਠ ਸੌ ਸਾਲ ਬਾਅਦ ਸਾਲ ਬਾਅਦ ਲੈ ਕੇ ਲਿਆ ਲਿਆ ਸਕਦਾ ਨਾ, ਫਿਰ ਅਸੀਂ ਆਪਣੇ ਹੱਕ ਆਹ ਥੋੜੀ ਤੇਰੀ ਜ਼ਿਆਦਾ ਦੇਰ ਦੀ ਗੱਲ ਨਹੀਂ ਆ, ਆਹ ਸਾਲ ਦੀ ਗੱਲ ਆ। ਤੈਨੂੰ ਫਿਰ ਤੈਨੂੰ ਇਸ ਦੋ ਹਜ਼ਾਰ ਚੌਵੀ 'ਚ ਪਤਾ ਲੱਗ ਜੀ। ਇਹ ਸਾਨੂੰ ਦੱਸ ਰਹੇ ਨੇ, ਇਹ ਪੱਕੇ ਬੈਰੀਕੇਡ ਕਰਕੇ ਇਹ ਦੱਸ ਰਹੇ ਨੇ, ਇਹ ਪੱਕਾ ਨੇ ਚੁੱਪ।
ਤੇ ਫੱਟੜ ਹੋ ਗਏ ਨੇ ਬਾਈ ਜੀ, ਤੇ ਇਹ ਪੂਰਾ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ।
ਕਹਿੰਦੇ ਐਡੇ ਤੁਸੀਂ ਹੁੰਦੇ ਨਾ, ਕਹਿੰਦੇ ਲੜਨ ਵਾਲੇ, ਕਹਿੰਦੇ ਉੱਥੇ ਲੜਦੇ ਚੀਨ ਦੇ ਬਾਰਡਰ ਤੇ ਜਾ ਕੇ, ਕਹਿੰਦੇ ਨਾ ਉਹ ਜਿਹੜੇ ਅਰੁਣਾਚਲ ਪ੍ਰਦੇਸ਼ ਤੇ ਕ- ਕਬਜ਼ਾ ਕਰਿਆ ਚੀਨ ਨੇ, ਉਹਨਾਂ ਨਾਲ ਮਾਰਦੇ ਮੱਥਾ ਜਾ ਕੇ। ਇਹ ਕੀ ਹੈ, ਵਿਚਾਰੇ ਨਿਹੱਤੇ ਨੇ ਕਿਸਾਨ ਜਿਹੜੇ ਆਏ ਹੋਏ ਨੇ। ਅਹ ਮੇਰੇ ਖਿਆਲ ਤੋਂ ਦੋ ਲੇਰਾਂ ਟੁੱਟ ਗਈਆਂ ਨੇ ਬਾਬਾ ਜੀ, ਪਾੜ ਦਾਂਗੇ ਸਾਰਾ ਸ਼ਾਮ ਤੱਕ ਉਹਦੀ।
ਕਿੰਨਾ ਟਾਈਮ ਲੱਗੂ ਹਲੇ ਜਾਣ ਨੂੰ?
ਨਾ ਵੀ ਲੱਗੂਗਾ ਯਾਰ, ਆਪਾਂ ਸਾਡੇ ਕੋਲ ਖੁੱਲਾ ਟਾਈਮ ਤੇ ਚਾਰ ਦਿਨ ਲੱਗ ਜਾਣ, ਆਪਾਂ ਤਾਂ ਜਾਵਾਂਗੇ।
ਨਹੀਂ, ਜਿਹੜਾ ਗੈਸ ਵਾਲਾ।
ਆਪਣੀ ਪੀੜ੍ਹੀ ਪਿੱਛੇ ਲੜ ਰਹੇ ਨੇ, ਆਪਣੀ ਫਸਲ ਪਿੱਛੇ ਲੜ ਰਹੇ ਨੇ, ਆਪਣੀ ਨਸਲ ਪਿੱਛੇ ਲੜ ਰਹੇ ਨੇ।
ਬਾਪੂ ਜੀ ਨੂੰ ਫੱਟੜ ਕੀਤਾ, ਪੂਰਾ ਫੱਟੜ ਹੋ ਗਏ ਨੇ ਬਾਪੂ ਜੀ।
ਕੋਈ ਗੱਲ ਨਹੀਂ, ਮੈਨੂੰ ਕੋਈ ਡਰ ਨਹੀਂਗਾ, ਮੈਂ ਮਰ ਵੀ ਜਾਊਂ, ਕੋਈ ਗੱਲ ਨਹੀਂ।
ਫੱਟੜ ਕੀਤਾ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਸ਼ੰਭੂ ਬਾਰਡਰ ਤੇ ਰੋਕਿਆ ਜਾ ਰਿਹਾ ਤੇ ਉਹਨਾਂ ਗਲੇ ਵੀ ਮਾਰੇ ਜਾ ਰਹੇ ਨੇ
ਗੋਲੀ ਮਾਰੀ, ਵੱਟੇ ਤੇ ਗੋਲੀਆਂ ਮਾਰਦੇ ਪਏ ਆ।
ਗੋਲੀ। ਤੇ ਉਹ ਕਾਹਦੇ ਨਾਲ ਮਾਰ ਰਹੇ ਨੇ ਗੋਲੀਆਂ?
ਗੋਲੀਆਂ ਬੰਦੂਕ ਨਾਲ ਮਾਰ ਰਹੇ, ਵੱਟੇ ਹੱਥਾਂ ਨਾਲ।
ਆਹ ਦੇਖੋ ਕਿੰਨਾ ਜ਼ਖਮੀ, ਨਿਹੰਗ ਸਿੰਘ ਨੂੰ ਵੀ ਪੂਰਾ ਜ਼ਖਮੀ ਕੀਤਾ ਗਿਆ, ਫੱਟੜ ਵੀ ਹੋ ਚੁੱਕੇ ਨੇ, ਅੱਗੇ ਵਧਣ ਰਹੇ ਨੇ।
ਪਤਾ ਨਹੀਂ ਕਿਆ ਸਿੱਟ ਰਹੀ ਹੈ। ਉਹ ਲੋਕੋ, ਪਿੰਡਾਂ ਦੇ ਵਿੱਚ ਆਉਂਗੇ ਜਿਆਦੇ ਤੁਹਾਡੇ ਮੂੰਹਾਂ ਪਰ ਅਸੀਂ ਮਾਰਨੇ। ਹੁਣ ਤਿਆਰ ਰਹੋ ਭਾਜਪਾ ਸਰਕਾਰ, ਜਦ ਪਿੰਡਾਂ ਦੇ ਵਿੱਚ ਆਉਂਗੇ ਤਾਂ ਤੁਹਾਡੇ ਮੂੰਹ ਪਰ ਚਪੇੜਾਂ ਅਸੀਂ ਮਾਰਨੀਆਂ ਹੀ ਮਾਰਨੀਆਂ।
ਲੱਗਦਾ ਇਸ ਵਾਰ ਵੋਟਾਂ ਪੈ ਜਾਣਗੀਆਂ ਇਹਨਾਂ ਨੂੰ ਫਿਰ।
ਇਹਨਾਂ ਨੂੰ ਕੁੱਤਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਅਸੀਂ। ਵੋਟਾਂ ਦਾ ਇੱਕ ਪਾਸੇ ਗੱਲ ਆ।
ਯਾਰ ਅਸੀਂ ਇੱਦਾਂ ਕਿਹੜਾ ਕਾਰਡ, ਇੱਦਾਂ ਕਿੱਦਾਂ ਦਾ ਕੰਮ? ਆਪਣੀ ਅਸੀਂ ਹੋਂਦ ਦੀ ਲੜਾਈ ਲੜਨ ਤਾਂ ਆਏ ਆ, ਹੋਂਦ ਦੀ ਲੜਾਈ ਲਈ ਆਏ ਆ, ਹੋਰ ਕੀ ਕਰ ਰਹੇ ਆ ਅਸੀਂ? ਕੋਈ ਤੇ ਮਤਲਬ ਇਹ- ਇਹ ਬੰਬ ਗੋਲੇ ਲੈ ਕੇ ਆਏ ਆ? ਗੱਲ ਇਹ ਆ ਕਿ ਸਾਡੇ ਬਜ਼ੁਰਗਾਂ ਨਾਲ, ਸਾਡੇ ਨੌਜਵਾਨਾਂ ਨਾਲ ਜਿਹੜਾ ਘਾਣ ਹੋ ਰਿਹਾ, ਮੈਂ ਦੱਸਣਾ ਚਾਹੁੰਦਾ, ਮੋਦੀ ਤੇਰੀ ਕ- ਧੌਣ 'ਚ ਕਿੱਲਾ ਹੁਣੇ ਕੱਢਾਂਗੇ ਕੱਢਾਂਗੇ। ਇਹ punjab ਆ punjab. ਜਦੋਂ ਗਜਨੀ ਦੇ ਇਹ ਜਦੋਂ ਸੋਮਨਾਥ ਦੇ ਮੰਦਿਰ ਦੇ ਦਰਵਾਜ਼ੇ ਮਹਾਰਾਜਾ ਰਣਜੀਤ ਸਿੰਘ ਅੱਠ ਸੌ ਸਾਲ ਬਾਅਦ ਸਾਲ ਬਾਅਦ ਲੈ ਕੇ ਲਿਆ ਲਿਆ ਸਕਦਾ ਨਾ, ਫਿਰ ਅਸੀਂ ਆਪਣੇ ਹੱਕ ਆਹ ਥੋੜੀ ਤੇਰੀ ਜ਼ਿਆਦਾ ਦੇਰ ਦੀ ਗੱਲ ਨਹੀਂ ਆ, ਆਹ ਸਾਲ ਦੀ ਗੱਲ ਆ। ਤੈਨੂੰ ਫਿਰ ਤੈਨੂੰ ਇਸ ਦੋ ਹਜ਼ਾਰ ਚੌਵੀ 'ਚ ਪਤਾ ਲੱਗ ਜਾਊਗਾ, ਜਦੋਂ ਚੱਕ ਕੇ ਤੈਨੂੰ ਤਖਤ ਤੋਂ ਨੀਚੇ ਮਾਰੇ ਨਾ, ਤੇਰੇ ਜੁੱਤੀਆਂ ਪਈਆਂ, ਉਦੋਂ ਤੈਨੂੰ ਪਤਾ ਲੱਗ ਜਾਊ।
ਸਿੰਘ ਸਾਹਿਬ, ਸਿੰਘ ਸਾਹਿਬ, ਭੀੜ ਹਟਾਉਣ ਵਾਸਤੇ ਚਲੋ ਅਥਰੂ ਗੈਸ ਵੀ ਮੰਨੀ ਜਾ ਸਕਦੀ ਇੱਕ ਪੁਆਇੰਟ ਤੇ ਆ ਕੇ, ਪਰ ਇਹ ਤਾਂ ਫਾਇਰਿੰਗ ਹੀ ਹੋਣ ਲੱਗ ਗਈ ਹੈ ਤੇ ਸ਼ੈੱਲ ਬਰਾਮਦ ਹੋ ਰਹੇ ਆ।
ਹੂੰ ਹੂੰ ਫਾਇਰਿੰਗ ਹੋ ਰਹੀ ਸਰ, ਫਾਇਰਿੰਗ ਹੋ ਰਹੀ ਆ, ਸਰਿਆ ਫਾਇਰਿੰਗ ਹੋ
ਫਾਇਰਿੰਗ ਜੀ ਇਹ ਸਾਨੂੰ ਦੱਸ ਰਹੇ ਨੇ, ਇਹ ਪੱਕੇ ਬੈਰੀਕੇਡ ਕਰਕੇ ਇਹ ਦੱਸ ਰਹੇ ਨੇ, ਇਹ ਪੱਗਾਂ ਵਾਲੇ ਚੁੱਭਦੇ ਨੇ। ਇਹ ਦੱਸ ਰਹੇ ਨੇ ਸਾਡਾ ਖਾਲਸਾ ਰਾਜ ਹੁੰਦਾ ਸੀ ਹੈ।
ਫੱਟੜ ਹੋ ਗਏ ਆ ਕੇ।
ਦੇਖੋ ਦੇਖੋ ਇਹ ਇਹ।
ਕਰੋ।
ਤੇ ਦੇਖ ਸਕਦੇ ਹੋ ਕਈ ਨੌਜਵਾਨ ਫੱਟੜ ਹੋ ਰਹੇ ਨੇ ਤੇ ਦੇਖ ਸਕਦੇ ਹੋ ਤੁਸੀਂ ਬਾਈ ਦਾ ਤੇ ਫੱਟੜ ਹੋ ਗਏ ਨੇ ਬਾਈ ਜੀ, ਤੇ ਇਹ ਪੂਰਾ ਧੱਕਾ ਕੀਤਾ ਜਾ ਰਿਹਾ ਸਰਕਾਰ ਵੱਲੋਂ, ਤੇ ਰੌਂਦ ਵੀ ਮਾਰੇ ਜਾ ਰਹੇ ਨੇ ਪਲਾਸਟਿਕ ਦੇ, ਤੇ ਰੌਂਦ ਮਾਰੇ ਜਾਂਦੇ, ਰੌਂਦ ਨਾਲ ਵੀ ਫਾਇਰਿੰਗ ਕੀਤੀ ਜਾ ਰਹੀ ਹੈ, ਟਰੈਕਟਰਾਂ ਦੇ ਟਾਇਰਾਂ ਤੇ ਰੌਂਦ ਮਾਰੇ ਜਾ ਰਹੇ ਨੇ। ਤੇ ਬਾਈ ਜੀ ਦੇਖ ਸਕਦੇ ਹੋ ਜਿਹੜੀ ਜੰਗ ਲੱਗੀ ਹੋਈ ਹੈ ਕਿਸਾਨਾਂ ਤੇ, ਕਿਸਾਨਾਂ ਤੇ ਦਿੱਲੀ ਸਰਕਾਰ ਦੀ ਜੰਗ ਲੱਗੀ ਹੋਈ ਹੈ।
ਜ਼ਖਮੀ ਹੋਏ ਨੇ ਗੈਸ ਦੇ ਨਾਲ। ਗੱਲਬਾਤ ਭਾਜੀ, ਕੀ ਕਰ ਰਹੇ ਸੀ? ਕੀ ਹੈ ਜੀ?
ਅਥਰੂ ਗੈਸ ਦਾ ਗੋਲਾ ਜੀ।
ਅੱਗੇ ਉੱਤੇ ਖੜੀ ਸੀ ਜਨਤਾ 'ਚ, ਉਹ ਗੋਲਾ ਬਹੁਤ ਫਾਸਟ ਆਇਆ ਜੀ, ਉਹ ਵੱਜਿਆ ਜੀ
ਪੈਰ ਤੇ ਟੀਅਰ ਗੈਸ ਵਾਲਾ ਕਿ ਕੋਈ ਰਬੜ ਵਾਲਾ ਕੁਝ?
ਪਿੰਨਣੇ 'ਚ। ਹਾਂਜੀ। ਨਹੀਂ, ਜਿਹੜਾ ਗੈਸ ਵਾਲਾ ਜੀ, ਉਹਦੀ ਰਫ਼ਤਾਰ ਇੰਨੀ ਸੀਗੀ।
ਹਾਂ, ਹੋਰ
ਕੋਈ ਚੱਕਰ ਨਹੀਂ, ਕੋਈ
ਦੇਖ ਸਕਦੇ ਹੋ ਰਵੱਈਆ ਕਿਸ ਤਰ੍ਹਾਂ ਦਾ ਹੈ
ਬਾਜੋ ਕਰ।
ਰਵੱਈਆ ਤੁਹਾਡੇ ਸਾਹਮਣੇ ਹੀ, ਅਸੀਂ ਕੀ ਕਹਿ ਸਕਦੇ, ਤੁਹਾਡੇ ਸਾਹਮਣੇ ਹੀ ਹੈ।
ਧੱਕਾ ਕਰ ਰਹੀ ਹੈ ਜੀ।
ਇੰਨਾ ਧੱਕਾ ਤਾਂ ਕਦੇ ਜ਼ਿੰਦਗੀ 'ਚ ਅੱਜ ਤੱਕ ਅਸੀਂ ਦੇਖਿਆ, ਸਾਡੇ ਬਜ਼ੁਰਗ ਨਹੀਂ ਕਹਿੰਦੇ ਅੱਜ ਤੱਕ ਵੀ ਐਵੇਂ ਦਾ ਧੱਕਾ ਕਦੇ ਹੋਇਆ ਹੋਵੇ, ਸਾਨੇ ਸੁਣਿਆ ਨਹੀਂ ਪਹਿਲਾਂ ਤਾਂ
ਦੋ ਘੰਟੇ ਤੋਂ ਚੱਲ ਰਹੀ ਗੋਲੀ ਜੀ, ਦੋ ਘੰਟੇ
ਦੋ ਢਾਈ ਘੰਟੇ ਹੋਏ ਬਾਈ ਗੋਲੇ ਚੱਲ ਰਹੇ ਆ ਜੀ।
ਕਦੇ।
ਤਾਂ ਹੁਣ ਤੁਸੀਂ ਠੀਕ ਹੋ? ਫਸਟ ਏਡ ਮਿਲ ਗਈ ਤੁਹਾਨੂੰ?
ਠੀਕ ਆ ਦੀਆਂ ਜੀ, ਹੁਣ ਆ ਤਾਂ ਭਾਈਆਂ ਦਾ ਹੌਸਲਾ ਤਾਂ ਖੜੇ ਆ ਜੀ।
ਆਪ ਬੰਨ ਰਹੇ ਜੀ, ਵੀਰ ਜੀ। ਆ ਦੇਖੋ ਜੀ ਬਾਈ ਦੀ ਲੱਤ ਦਾ ਹਾਲ ਜੀ।
ਮਤਲਬ ਪੂਰਾ ਪ੍ਰਬੰਧ ਕੀਤਾ ਗਿਆ ਇਹਦਾ ਫਾਸਟ ਏਡ ਦਾ ਵੀ ਕਿਸਾਨਾਂ ਵੱਲੋਂ, ਨਾਲ ਤੁਸੀਂ ਪੱਟੀ ਕੀਤੀ ਹੈ।
ਦਿਖਾ ਵੀਰ।
ਤੇ ਬਾਈ ਤੁਸੀਂ ਅੱਗੇ ਜਾ ਰਹੇ ਸੀਗੇ?
ਅੱਗੇ ਖੜੇ ਸੀ ਉੱਥੇ।
ਅੱਗੇ ਖੜੇ ਸੀ, ਗੋਲਾ ਵੱਜਿਆ ਕਿਵੇਂ? ਆਂਸੂ ਗੈਸ ਦਾ ਗੋਲਾ ਵੱਜਿਆ, ਇਹ ਕਾਫੀ ਭਾਰੀ ਹੁੰਦਾ, ਫਿਰ ਕਿੱਦਾਂ ਵੱਜਿਆ ਤੁਹਾਡੇ ਲੱਤ ਲੱਤ ਤੇ ਕਿਵੇਂ ਵੱਜਿਆ?
ਫਾਸਟ ਆਇਆ ਨਾ ਉਧਰੋਂ, ਬਹੁਤ ਫਾਸਟ ਆਉਂਦਾ ਜੀ, ਉਹ ਵੱਜਿਆ ਜੀ।
ਸਾਡੇ ਸੂਰਮੇ, ਠੀਕ ਹੈ ਨਾ, ਲੜ ਰਹੇ ਨੇ ਆਪਣੀ ਪੀੜ੍ਹੀ ਪਿੱਛੇ ਲੜ ਰਹੇ ਨੇ, ਆਪਣੀ ਫਸਲ ਪਿੱਛੇ ਲੜ ਰਹੇ ਨੇ, ਆਪਣੀ ਨਸਲ ਪਿੱਛੇ ਲੜ ਰਹੇ ਨੇ। ਆ ਦੇਖ ਮੁੰਡੇ ਦੇ ਇੱਕ ਦੇ ਹੋਰ ਲੱਗੇ ਨੇ। ਕੋਈ ਨਹੀਂ ਬਾਬੇ, ਜੇ ਲੜਾਂਗੇ, ਮਰਨਾ ਪਿਆ ਮਰਾਂਗੇ ਵੀ, ਕੋਈ ਦਿੱਕਤ ਨਹੀਂ, ਪਿੱਛੇ ਨਹੀਂ ਹਟਦੇ, ਪਰ ਸਰਕਾਰ ਤੋਂ ਡਰਦੇ ਨਹੀਂ।
ਨਹੀਂ ਬਾਈ, ਇੰਨਾ ਕਿਉਂ ਧੱਕਾ ਕਰ ਰਹੀ ਆ ਤੇਰਾ ਬੈਰੀਕੇਡ ਜਿਹੜੇ?
ਠੀਕ ਹੈ ਨਾ? ਪਤਾ ਨਹੀਂ ਵੀ ਕੀ ਕੀ ਪ੍ਰੋਬਲਮ ਆ ਇਹਨਾਂ ਨੂੰ, ਠੀਕ ਹੈ ਨਾ? ਕਿਸਾਨ ਨੇ ਤਾਂ ਇਹਦਾ ਪਤਾ ਨਹੀਂ ਕੀ ਇਹਨਾਂ ਦਾ। ਮੇਰੇ ਖਿਆਲ ਤੇ ਜੇ ਐਡੇ ਤੁਸੀਂ ਹੁੰਦੇ ਨਾ, ਕਹਿੰਦੇ ਲੜਨ ਵਾਲੇ, ਕਹਿੰਦੇ ਉੱਥੇ ਲੜਦੇ ਚੀਨ ਦੇ ਬਾਰਡਰ ਤੇ ਜਾ ਕੇ, ਕਹਿੰਦੇ ਨਾ ਉਹ ਜਿਹੜੇ ਅਰੁਣਾਚਲ ਪ੍ਰਦੇਸ਼ ਤੇ ਕ- ਕਬਜ਼ਾ ਕਰਿਆ ਚੀਨ ਨੇ, ਉਹਨਾਂ ਨਾਲ ਮਾਰਦੇ ਮੱਥਾ ਜਾ ਕੇ। ਇਹ ਕੀ ਹੈ ਵਿਚਾਰੇ ਨਿਹੱਤੇ ਨੇ ਕਿਸਾਨ ਜਿਹੜੇ ਆਏ ਹੋਏ ਨੇ, ਹੈਨਾ? ਠੀਕ ਹੈ, ਕੋਈ ਇੱਥੇ ਉਹ ਉਧਰੋਂ ਅਟੈਕ ਕਰਨੇ ਨੇ ਜਿਵੇਂ ਕੋਈ ਵੀ ਹਾਂ ਦੇਸ਼ ਦੇ ਕਿਸੇ ਹੋਰ ਦੇ ਵੱਖਵਾਦੀ ਆ ਗਏ ਹੋਣ ਇੱਥੇ।
ਚਲੋ ਜੀ, ਕਿਹੜਾ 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 ਬੈਰੀਕੇਡ ਟੁੱਟ ਗਿਆ, ਕਿਹੜਾ ਰਹਿ ਗਿਆ?
ਹਾਂ ਹਾਂ, ਮੇਰੇ ਖਿਆਲ ਤੇ ਦੋ ਲੇਨਾਂ ਟੁੱਟ ਗਈਆਂ ਨੇ ਬਾਬਾ ਜੀ, ਪਾੜ ਦਾਂਗੇ ਸਾਰਾ ਸ਼ਾਮ ਤੱਕ, ਕੋਈ ਦਿੱਕਤ ਨਹੀਂ ਹੈਗੀ।
ਹਾਂ,
ਹਾਂ,
ਨਹੀਂ ਨਹੀਂ, ਹੁਣ ਅੱਗੇ ਜਾਉਂਗੇ ਜਾਂ ਫਿਰ ਇੱਥੇ ਹੀ ਮੋਰਚਾ ਲੱਗੂ ਸ਼ੰਭੂ ਦੇ, ਜਾਂ ਅੱਗੇ ਲੰਘ- ਅੱਗੇ ਜਾਉਂਗੇ?
ਨਾ ਨਾ ਬਾਬਾ ਜੀ, ਦਿੱਲੀ ਜਾਣਾ, ਦਿੱਲੀ ਦਿੱਲੀ ਜਾਵਾਂਗੇ, ਦਿੱਲੀ।
ਦਿੱਲੀ ਜਾਉਂਗੇ?
ਹਾਂ, ਪੱਕਾ।
ਨਹੀਂ, ਹੁਣ ਕਿੰਨਾ ਟਾਈਮ ਲੱਗੂ ਹਲੇ ਜਾਣ ਨੂੰ?
ਜਿੰਨਾ ਵੀ ਲੱਗੂਗਾ ਯਾਰ, ਆਪਾਂ ਸਾਡੇ ਕੋਲ ਖੁੱਲਾ ਟਾਈਮ ਤੇ ਚਾਰ ਦਿਨ ਲੱਗ ਜਾਣ, ਆਪਾਂ ਤਾਂ ਜਾਵਾਂਗੇ ਦਿੱਲੀ।
ਕੋਈ ਕਾਹਲੀ ਨਹੀਂ ਹੈ।
ਨਾ, ਕੋਈ ਕਾਹਲੀ ਨਹੀਂ ਹੈਗੀ। ਹਾਂ
ਨਹੀਂ, ਮਤਲਬ ਜੇ ਇੱਥੇ- ਇੱਥੇ ਹੀ ਰੋਕਦੇ ਨੇ ਸਰਕਾਰ ਅੱਗੇ ਨਹੀਂ ਬੈਰੀਕੇਡ ਤੁਸੀਂ ਅੱਗੇ ਨਹੀਂ ਕ੍ਰਾਸ ਕਰਦੇ ਤਾਂ ਇੱਥੇ ਹੀ ਮੋਰਚਾ ਲੱਗ ਸਕਦਾ।
ਹਾਂ ਹਾਂ, ਨਹੀਂ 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 ਬਾਬਾ ਜੀ, ਇੱਥੇ ਉੱਥੇ ਵਾਲੇ ਦਿੱਲੀ ਜਾਵਾਂਗੇ ਬਸ, ਹਜੇ ਤੱਕ ਦਿੱਲੀ ਦੀ ਕੋਲ ਆ, ਇੱਥੇ ਤਾਂ ਕੋਈ ਮੋਰ। ਚਲੋ ਬਾਬਾ ਜੀ ਆ ਜਾਓ।
ਆਹ ਦੇਖੋ ਕਿੰਨਾ ਜ਼ਖਮੀ, ਨਿਹੰਗ ਸਿੰਘ ਨੂੰ ਵੀ ਪੂਰਾ ਜ਼ਖਮੀ ਕੀਤਾ ਗਿਆ। ਨਵਦੀਪ ਵਾਟਰ ਕੈਨਰ ਵੀ ਨਾਲ ਗੱਲਬਾਤ ਕੀਤੀ ਅਸੀਂ ਨੇ ਤੇ ਕਹਿੰਦੇ ਅਸੀਂ ਜ਼ਰੂਰ ਜਾਵਾਂਗੇ ਅੱਗੇ, ਭਾਵੇਂ ਸਾਨੂੰ ਜਾਨ ਕਿਉਂ ਨਾ ਦੇਣੀ ਪਵੇ। ਪਿਛਲੀ ਵਾਰ ਵੀ ਇਹਨਾਂ ਨੇ ਵਾਟਰ ਕੈਨਰ ਬੰਦ ਕੀਤਾ ਸੀ, ਵਾਟਰ ਕੈਨਰ ਤੇ ਚੜ੍ਹ ਕੇ ਜਦੋਂ ਸ਼ੰਭੂ ਬਾਰਡਰ ਤੇ ਐਦਾਂ ਹੀ ਰੋਕਿਆ ਗਿਆ ਸੀ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਹੋਇਆ ਸੀ, ਤੇ ਇਸ ਵਾਰ ਵੀ ਨਵਦੀਪ ਪੂਰਾ ਨਾਲ ਆ, ਨਵਦੀਪ ਪੂਰਾ ਨਾਲ ਆ, ਹਰਿਆਣੇ ਤੋਂ ਨੇ ਤੇ ਨਾਲ ਨੇ, ਪੂਰਾ ਪੰਜਾਬ ਦੇ ਨਾਲ ਖੜੇ ਨੇ, ਕਿਸਾਨਾਂ ਦੇ ਨਾਲ ਖੜੇ ਨੇ ਤੇ ਕਹਿੰਦੇ ਸੀ ਇਹ ਜੋ ਸਰਕਾਰ ਕਰ ਰਹੀ ਹੈ ਬਹੁਤ ਹੀ ਗਲਤ ਕਰ ਰਹੀ ਹੈ, ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ।
ਉਹਨਾਂ ਨਾਲ ਇਸ ਤਰ੍ਹਾਂ ਤਸ਼ੱਦਦ ਕੀਤਾ ਜਾ ਰਿਹਾ।
ਤੇ ਬਾਪੂ ਜੀ ਤੁਸੀਂ ਦੇਖ ਸਕਦੇ ਹੋ, ਬਾਪੂ ਜੀ ਦੇ ਵੀ ਜਿਹੜੇ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਪੁਲਿਸ ਫੋਰਸ ਵੱਲੋਂ ਫੋਰਸ ਵੱਲੋਂ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ ਉਦੋਂ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਰੋਕਣ ਲਈ ਤੇ ਫੱਟੜ ਬਾਪੂ ਜੀ ਨੂੰ ਫੱਟੜ ਕੀਤਾ, ਪੂਰਾ ਫੱਟੜ ਹੋ ਗਏ ਨੇ ਬਾਪੂ ਜੀ ਦੇ ਨੌਜਵਾਨ ਵੀ ਫੱਟੜ ਹੋਏ ਪਏ ਨੇ। ਤੁਸੀਂ ਦੇਖ ਸਕਦੇ ਹੋ ਉਧਰ ਪੱਟੀ ਤੁਸੀਂ ਦਿਖਾ ਸਕਦੇ ਹੋ ਤਸਵੀਰਾਂ ਬਾਈ ਨੂੰ ਉਧਰ, ਉਹਦੇ ਬਾਈ ਦੇ ਵੀ ਸੱਟ ਵੱਜੀ ਹੈ ਤੇ ਨੌਜਵਾਨ ਜਿਹੜੇ ਅੱਗੇ ਵਧ ਰਹੇ ਨੇ ਉਹਨਾਂ ਤੇ ਰੋੜੇ ਵੀ ਮਾਰੇ ਜਾ ਰਹੇ ਨੇ ਤੇ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਬਾਪੂ ਜੀ ਹਾਂਜੀ,
ਕੋਈ ਗੱਲ ਨਹੀਂ, ਮੈਨੂੰ ਕੋਈ ਡਰ ਨਹੀਂਗਾ, ਮੈਂ ਮਰ ਵੀ ਜਾਊਂ, ਕੋਈ ਗੱਲ ਨਹੀਂਗਾ, ਮੈਨੂੰ ਇਹੋ ਜਿਹੀ ਕੋਈ ਗੱਲ ਨਹੀਂ।
ਇਹ ਕਿੱਥੇ ਕਿਤੋਂ ਤੁਹਾਡੇ ਕੋਈ ਡਲਾ ਵੱਜਿਆ ਜਾਂ ਆਂਸੂ ਗੈਸ ਦਾ ਗੋਲਾ?
ਬੰਬ ਬੰਬ ਗੋਲਾ।
ਤੁਸੀਂ ਅੱਗੇ ਜਾ ਰਹੇ ਸੀ?
ਅੱਗੇ ਜਾ ਰਿਹਾ, ਅੱਗੇ ਜਾ, ਮੈਂ ਹੱਕਾਂ ਲਈ ਜਾ ਰਿਹਾ ਅੱਗੇ, ਕੋਈ ਗੱਲ ਨਹੀਂ। ਮੈਂ ਕਮੇਟੀ ਦਾ ਮੈਂਬਰ ਆ ਅੰਮ੍ਰਿਤਸਰ ਤੋਂ, ਕੋਈ ਗੱਲ ਨਹੀਂ, ਠੀਕ ਆ ਜੀ। ਡਰਨਾ ਨਹੀਂ ਕੋਈ ਵੀ, ਕੋਈ ਡਰਨਾ ਨਹੀਂ, ਮੈਨੂੰ ਡਰ ਨਹੀਂ ਕੋਈ ਵੀ, ਜੋ ਮਰਜ਼ੀ ਕਰ ਲੈ, ਕੋਈ ਗੱਲ ਨਹੀਂ।
ਪੂਰੀਆਂ ਦੁਬਾਰੇ ਵੀ ਅੱਗੇ ਜਾਓਗੇ? ਹੁਣ ਅੱਗੇ ਜਾਓਗੇ ਦੁਬਾਰਾ ਜੀ?
ਮਾਰਨ ਵਾਲੇ ਬੰਬ ਵੀ ਸੁੱਟਦੇ ਭਾਵੇਂ, ਪਰਵਾਹ ਕੋਈ ਨਹੀਂ ਗੀ, ਕੋਈ ਗੱਲ ਨਹੀਂ ਗੀ, ਜੱਟ ਜਿੰਦਾ ਆ।
ਜੋਸ਼ ਬਹੁਤ ਹੈ ਬਾਬਾ ਜੀ ਦੇ ਵਿੱਚ ਤੇ ਨੌਜਵਾਨਾਂ ਵਿੱਚ ਵੀ ਜੋਸ਼ ਹੈ, ਕਹਿੰਦੇ ਅੱਗੇ ਵਧਾਂਗੇ। ਭਾਵੇਂ ਤੁਸੀਂ ਕੰਨ ਦੇਖ ਸਕਦੇ ਹੋ ਬਾਈ ਦਾ ਕਿੰਨੀ ਤਰ੍ਹਾਂ ਇੰਜਰਡ ਹੋਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤੇ ਸਰਕਾਰ ਵੱਲੋਂ ਸਰਕਾਰ ਵੱਲੋਂ ਇਹ ਪੂਰਾ ਤਸ਼ੱਦਦ ਕੀਤਾ ਜਾ ਰਿਹਾ, ਕੇਂਦਰ ਸਰਕਾਰ ਵੱਲੋਂ ਸ਼ੰਭੂ ਬਾਰਡਰ ਤੇ ਰੋਕਿਆ ਜਾ ਰਿਹਾ ਤੇ ਤੇ ਅਥਰੂ ਗੈਸ ਦੇ ਗੋਲੇ ਵੀ ਸਿੱਟੇ ਜਾ ਰਹੇ ਨੇ। ਤੁਸੀਂ ਕੰਨ ਦੇਖ ਸਕਦੇ ਹੋ ਕਿੱਦਾਂ ਬਾਈ ਫੱਟੜ ਹੋਏ ਨੇ, ਕੰਨ ਦੇ ਵਿੱਚ ਦੇਖ ਸਕਦੇ ਹੋ ਕਿੱਡਾ ਵੱਡਾ ਡੁੰਗ ਡੁੰਗ ਪੈ ਗਿਆ ਤੇ ਦੇਖ ਸਕਦੇ ਹੋ ਤੁਸੀਂ ਕਾਫੀ ਨੌਜਵਾਨ ਫੱਟੜ ਨੇ। ਉਧਰ ਤੁਸੀਂ ਦਿਖਾ ਸਕਦੇ ਹੋ ਤਸਵੀਰਾਂ, ਨੌਜਵਾਨ ਜਿਹੜੇ ਅੱਗੇ ਵਧ ਰਹੇ ਨੇ ਉਹਨਾਂ ਦੇ ਡਲੇ ਵੀ ਮਾਰੇ ਜਾ ਰਹੇ ਨੇ, ਆਰਮੀ ਵੱਲੋਂ ਡਲੇ ਵੀ ਮਾਰੇ ਜਾ ਰਹੇ ਨੇ। ਜਿਹੜੀ ਫੋਰਸ ਲਗਾਈ ਗਈ ਹੈ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਲਈ, ਉਹਦੇ ਵੱਲੋਂ ਡਲੇ ਵੀ ਚਲਾਏ ਜਾ ਰਹੇ ਤੇ ਆਂਸੂ ਗੈਸ ਦੇ ਗੋਲੇ ਵੀ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਵੀ ਕਿਸਾਨ ਅੱਗੇ ਨਾ ਵਧਣ, ਪਰ ਕਿਸਾਨ ਅੱਗੇ ਵਧਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਟਰੈਕਟਰਾਂ ਨਾਲ, ਟਰੈਕਟਰ ਟਰਾਲੀ ਨਾਲ ਅੱਗੇ ਜਾ ਰਹੇ ਨੇ ਤੇ ਕੁਝ ਕੁ ਬੈਰੀਗੇਟ ਪੱਟਣੇ ਵੀ ਸ਼ੁਰੂ ਕਰਤੇ ਨੇ, ਕਰ ਦਿੱਤੇ ਨੇ ਕਿਸਾਨਾਂ ਨੇ, ਪਰ ਕਈ ਨੌਜਵਾਨ ਫੱਟੜ ਵੀ ਹੋ ਗਏ ਨੇ। ਹਾਂਜੀ ਬਾਈ, ਕਿਵੇਂ ਇੱਥੇ ਇਹ ਕੀ ਵੱਜਿਆ?
ਇੱਧਰ ਯਾਰ ਬਾਈ ਦੀ ਹਾਲਤ ਦੇਖੋ, ਇੱਕ ਮਿੰਟ।
ਭਾਜੀ ਉਹ ਗੋਲੀ ਜੀ ਮਾਰੀ ਇਹਨਾਂ ਨੇ ਕੰਨ ਕੰਨ ਤੇ ਗੋਲੀ ਮਾਰੀ, ਵੱਟੇ ਤੇ ਗੋਲੀਆਂ ਮਾਰਦੇ ਪਏ ਆ।
ਕੀ ਵੱਜਿਆ ਸੀ? ਗੋਲੀ। ਅੱਛਾ, ਉਹ ਕਾਹਦੇ ਨਾਲ ਮਾਰ ਰਹੇ ਨੇ ਗੋਲੀਆਂ?
ਗੋਲੀਆਂ ਬੰਦੂਕ ਨਾਲ ਮਾਰ ਰਹੇ, ਵੱਟੇ ਹੱਥਾਂ ਨਾਲ ਮਾਰ ਰਹੇ ਆ।
ਤੁਸੀਂ ਬਿਲਕੁਲ ਅੱਗੇ ਪਹੁੰਚ ਗਏ ਸੀ?
ਹਾਂਜੀ। ਭਾਜੀ ਉੱਥੇ ਟੋਜਰ ਪਾਉਂਦੇ ਪਏ ਸੀ, ਉਹ ਏਡੇ ਏਡੇ ਨਾ ਗੋਲੇ ਪਲਾਸਟਿਕ ਦੇ ਮਾਰਦੇ ਆ, ਨਾਲ ਵੱਟੇ ਮਾਰਦੇ ਆ।
ਟੀਅਰ ਗੈਸ ਦਾ ਬਾਈ ਗੋਲਾ ਵੱਜਿਆ। ਵੀਰ ਅੱਗੇ ਤਾਂ ਹਮੇ ਉਰੇ ਸੇਵਾ ਕਰ ਰਹੇ ਹੈ। ਬਾਈਆਂ ਕੀ ਹਾਲਤ ਬਹੁਤ ਉਰੇ ਉਰੇ।
ਹਾਂਜੀ, ਕਈ ਕਈਆਂ ਦੇ ਫੱਟੜ ਹੋਏ ਵੇ ਨੇ ਮੁੰਡੇ। ਤੇ ਬਾਈ ਜੀ ਜਿਹੜੇ ਨੌਜਵਾਨ ਅੱਗੇ ਵਧ ਰਹੇ ਨੇ ਤੇ ਉਹਨਾਂ ਦੇ ਦੇਖੋ ਤੁਸੀਂ ਆਹ ਪਿੱਛੇ ਦੇਖ ਸਕਦੇ ਹੋ, ਪਿੱਛੇ ਦੇਖ ਸਕਦੇ ਹੋ, ਇਹ ਕੇਂਦਰ ਸਰਕਾਰ ਵੱਲੋਂ ਜੋ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਤੇ ਕਈ ਨੌਜਵਾਨ ਫੱਟੜ ਵੀ ਹੋ ਚੁੱਕੇ ਨੇ, ਅੱਗੇ ਵਧਣ ਰਹੇ ਨੇ।
ਮੋਦੀ ਸਰਕਾਰ ਨੂੰ ਲਾਹਣਤਾਂ ਪੈ ਰਹੀਆਂ।
ਸਰਕਾਰ ਆ ਗਈ ਜੀ।
ਕਿਹਾ ਔਰ ਬੰਬ ਮਾਰ ਰਹੇ ਆ, ਬੜੇ ਜ਼ੋਰ ਦਾ ਮਾਰਿਆ ਗੋਲਾ ਉਹਨਾਂ ਨੇ।
ਆਹ ਦੇਖੋ ਜੀ, ਆਹ ਸਿੱਟ ਰਹੇ ਨੇ ਜੀ, ਇਹ ਇਹ ਸਿੱਟ ਰਹੇ ਨੇ ਜਿਹੜੇ ਨੌਜਵਾਨ ਫੱਟੜ ਹੋਏ ਨੇ, ਇਹ ਸਿੱਟ ਰਹੇ ਨੇ।
ਹਾਂ, ਕਿਸਾਨ ਤੋਂ।
ਇਹ ਦੇਖ ਲਓ ਮੋਦੀ ਸਰਕਾਰ, ਕੁੱਤੀ ਸਰਕਾਰ, ਪਤਾ ਨਹੀਂ ਕਿਆ ਸਿੱਟ ਰਹੀ ਹੈ।
ਹੂੰ
ਉਹ ਲੋਕੋ, ਪਿੰਡਾਂ ਦੇ ਵਿੱਚ ਆਉਂਗੇ ਜਿਆਦੇ ਤੁਹਾਡੇ ਮੂੰਹਾਂ ਪਰ ਅਸੀਂ ਮਾਰਨੇ ਹੁਣ। ਤਿਆਰ ਰਹੋ ਭਾਜਪਾ ਸਰਕਾਰ, ਜਦ ਪਿੰਡਾਂ ਦੇ ਵਿੱਚ ਆਉਂਗੇ ਤਾਂ ਤੁਹਾਡੇ ਮੂੰਹ ਪਰ ਚਪੇੜਾਂ ਅਸੀਂ ਮਾਰਨੀਆਂ ਹੀ ਮਾਰਨੀਆਂ।
ਕੀ ਲੱਗਦਾ ਇਸ ਵਾਰ ਵੋਟਾਂ ਪੈ ਜਾਣਗੀਆਂ ਇਹਨਾਂ ਨੂੰ ਫਿਰ?
ਭਾਜਪਾ ਇਹਨਾਂ ਨੂੰ ਕੁੱਤਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਅਸੀਂ। ਵੋਟਾਂ ਦਾ ਇੱਕ ਪਾਸੇ ਦੀ ਗੱਲ ਆ, ਪਿੰਡਾਂ 'ਚ ਨਹੀਂ ਵੜਨ ਦੇਣਾ ਭਾਜਪਾ ਦਾ ਕੋਈ ਵੀ ਬੰਦਾ। ਤੇ ਸਾਡੀ ਪੁਰਜੋਰ ਬੇਨਤੀ ਆ, ਆਪਣੇ ਪੰਜਾਬੀਆਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਦਾ ਛਿੱਤਰ ਮਾਰੋ ਸਾਲਾਂ ਦਾ ਜਿੰਨੇ ਵੀ ਜਿੰਨੇ ਵੱਜਦੇ ਆ।
ਇਹ ਦੋਨਾਂ ਨੇ ਰਲ ਕੇ ਫੈਸਲਾ ਕੀਤਾ, ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੇ, ਵੀ ਇਹਨਾਂ ਨੂੰ ਹਰਿਆਣਾ ਦੇ ਬਾਰਡਰ ਤੇ ਰੋਕਿਆ ਜਾਵੇ।
ਉਹ ਅਸੀਂ ਤਾਂ ਹੁਣ ਪੰਜਾਬ ਵੀ ਰੋਕ ਲੈਣਾ ਆਪਣਾ, ਨਾ ਅਸੀਂ ਹਰਿਆਣੇ 'ਚ ਜਾਣਾ, ਨਾ ਅਸੀਂ ਦਿੱਲੀ 'ਚ ਜਾਣਾ, ਨਾ ਦਿੱਲੀ ਵਾਲਿਆਂ ਨੂੰ ਇੱਧਰ ਆਉਣ ਜਾਣਾ। ਇਹ ਦੇਖਦੇ ਹਾਂ ਅੱਜ ਅਗਲਾ ਫਿਰ ਜਿਹੜਾ ਫੈਸਲਾ ਹੁੰਦਾ ਅਸੀਂ ਆਪਣਾ ਰੋਕ ਲਵਾਂਗੇ। ਇਹ ਖਾਲਿਸਤਾਨ ਕਹੀ ਜਾਂਦੇ ਨਾ, ਖਾਲਿਸਤਾਨ ਤਾਂ ਮਿਲੇ ਜਾਣਾ ਸਾਨੂੰ। ਜਦ ਇਹਨਾਂ ਨੇ ਇਹ ਰੋਕ ਲਿਆ, ਆਪੇ ਮਿਲ ਜਾਣਾ ਇਹਨਾਂ ਨੂੰ।
ਤੇ ਹੁਣ ਅੱਗੇ ਅੱਗੇ ਵਧਣ ਦੀ ਤਿਆਰੀ ਆ ਪੂਰੀ। ਸਿੰਘੂ ਜਾਣਾ ਸੀ, ਪਹਿਲਾਂ ਹੀ ਰੋਕ ਲਿਆ।
ਪੂਰੇ ਜਾਣਾ ਹੀ ਆ, ਜਾਉਂਗੇ ਜੀ ਜਾਉਂਗੇ ਹਰ ਹਾਲਤ ਮੱਗਾ ਵੀ ਬਥੇਰਾ ਕੁਝ ਹੋਇਆ ਕਿਸਾਨੀ ਦੇ ਨਾਲ, ਬਥੇਰਾ ਕੁਝ ਹੋਇਆ।
ਹੋਰ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੋ ਹੋਰ ਕੀ ਕਹਿਣਾ ਚਾਹੁੰਦੇ ਹੋ ਮੋਦੀ ਸਰਕਾਰ ਨੂੰ ਜੀ?
ਮੋਦੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਹੈ, ਕੁੱਤੀ ਸਰਕਾਰ ਹੈ, ਠੀਕ ਹੈ। ਅਸੀਂ ਇਹਨਾਂ ਨੂੰ ਹੁਣ ਪਿੰਡਾਂ 'ਚ ਨਹੀਂ ਵੜਨ ਦੇਣਾ ਬਸ। ਆਹ
ਪਿੰਡਾਂ ਵਿੱਚ ਤਾਂ ਪਾਰਟੀਆਂ ਬਣੀਆਂ ਹੋਈਆਂ ਨੇ ਬੀਜੇਪੀ ਦੀਆਂ।
ਉਹ ਬਾਈ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਬਣੇ ਮੈਂ ਫੇਰ ਵੀ ਸਾਡੇ ਪੰਜਾਬੀ ਭਾਈ ਆ ਸਾਰੇ ਇੱਕ ਦੂਜੇ ਦੀ ਗੱਲ ਮੰਨਦੇ ਆ। ਇਹ ਨਹੀਂ ਗੱਲ ਹੈਗੀ ਕੋਈ ਨਹੀਂ ਵੜਨ ਦਿੰਦਾ ਹੈਗਾ। ਸ਼ਹਿਰਾਂ 'ਚ ਪਏ ਵੜਨ ਦੇ, ਮੈਂ ਪਿੰਡਾਂ 'ਚ ਨਹੀਂ ਕੋਈ ਵੜਨ ਦਿੰਦਾ ਹੈਗਾ।
ਠੀਕ ਹੈ ਜੀ, ਤੇ ਅਸੀਂ ਗੱਲਬਾਤ ਕੀਤੀ ਹੈ ਤੇ ਨੌਜਵਾਨਾਂ ਨੂੰ ਫੱਟੜ ਕੀਤਾ ਜਾ ਰਿਹਾ, ਡਲੇ ਮਾਰੇ ਜਾ ਰਹੇ ਨੇ ਬੰਦੂਕਾਂ ਨਾਲ ਤੇ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਫਸਟ ਏਡ ਦਾ ਵੀ ਪ੍ਰਬੰਧ ਕੀਤਾ ਗਿਆ ਕਿਸਾਨਾਂ ਵੱਲੋਂ, ਤੇ ਫਸਟ ਏਡ ਦਾ ਵੀ ਪ੍ਰਬੰਧ ਕੀਤਾ ਗਿਆ ਤੇ ਐਂਬੂਲੈਂਸ ਵੀ ਇੱਥੇ ਪਹੁੰਚੀ ਹੋਈ ਹੈ। ਜੇ ਕਿਤੇ ਕੋਈ ਐਦਾਂ ਦੀ ਘਟਨਾ ਹੁੰਦੀ ਹੈ, ਕੋਈ ਜ਼ਖਮੀ ਹੁੰਦਾ ਤਾਂ ਨਾਲ ਪੱਟੀ ਵੀ ਕੀਤੀ ਜਾਂਦੀ ਹੈ ਤੇ ਉਹਦਾ ਪੂਰਾ ਧਿਆਨ ਰੱਖਿਆ ਜਾਂਦਾ, ਫਸਟ ਏਡ ਦਿੱਤੀ ਜਾਂਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਤੇ ਲੋਕ ਕਿੱਦਾਂ ਇਕੱਠ ਦੇਖ ਸਕਦੇ ਹੋ ਤੇ ਟਰਾਲਿਆਂ ਤੇ ਡਿੱਪਰਾਂ ਤੇ ਚੜੇ ਹੋਏ ਨੇ। ਤੁਸੀਂ ਇਕੱਠ ਦੇਖ ਸਕਦੇ ਹੋ ਕਿੰਨਾ ਇਕੱਠ ਹੈ ਹਰਿਆਣਾ ਦੇ ਬਾਰਡਰ ਤੇ। ਜਿਹੜਾ ਇਹ ਇਹਨਾਂ ਨੇ ਸ਼ੰਭੂ ਬਾਰਡਰ ਤੇ ਬੈਰੀਕੇਡ ਲਗਾਏ ਹੋਏ ਨੇ ਤੇ ਅਥਰੂ ਗੈਸ ਦੇ ਗੋਲੇ ਹਲੇ ਵੀ ਹਲੇ ਵੀ ਸਿੱਟੇ ਜਾ ਰਹੇ ਨੇ। ਇੰਨਾ ਸਰਕਾਰ ਜੋ ਡਰੀ ਹੋਈ ਆ, ਬੁਖਲਾਈ ਹੋਈ ਆ ਸਰਕਾਰ, ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਨੇ, ਐਮਐਸਪੀ ਤੋਂ ਪਰਚੇ ਰੱਦ ਕੀਤੇ ਜਾਣ, ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਕੀਤੀ ਜਾਵੇ, ਜਿਹੜੀ ਕਿਸਾਨਾਂ ਦੀ ਮੁੱਖ ਮੰਗ ਹੈ ਵੀ ਸਾਡੀਆਂ ਸਾਰੀਆਂ ਫਸਲਾਂ ਤੇ ਰੇਟ ਸਾਨੂੰ ਮਿਲਣ, ਪੱਕੇ ਰੇਟ ਮਿਲਣ, ਐਮਐਸਪੀ ਦਿੱਤੀ ਜਾਵੇ। ਤੇ ਇਹ ਮੰਗਾਂ ਨੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਬਿਲਕੁਲ, ਪਰ ਫੇਰ ਵੀ ਕਿਉਂ ਸਰਕਾਰ ਕਿਉਂ ਨਹੀਂ ਗੱਲ ਮੰਨ ਰਹੀ? ਜਿਹੜੀ ਮੀਟਿੰਗ ਵੀ ਹੁੰਦੀ ਆ, ਉਹ ਵੀ ਬੇਸਿੱਟਾ ਨਿਕਲਦੀ ਆ, ਉਹਦੇ ਵਿੱਚ ਵੀ ਕੋਈ ਹੱਲ ਨਹੀਂ ਨਿਕਲਦਾ, ਤਾਂ ਹੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੀ ਫੈਸਲਾ ਕਰਦੇ ਨੇ, ਕੂਚ ਕਰਨ ਦਾ। ਤੇ ਆਂਸੂ ਗੈਸ ਦੇ ਤੁਸੀਂ ਗੋਲੇ ਦੇਖ ਸਕਦੇ ਹੋ ਸਿੱਟੇ ਜਾ ਰਹੇ ਨੇ, ਜੋ ਅੱਖਾਂ ਤੇ ਬਹੁਤ ਹੀ ਅਸਰ ਪਾਉਂਦੇ ਨੇ, ਤੇ ਪਾਣੀ ਨਾਲ, ਪਾਣੀ ਦੇ ਸਿੱਟਿਆਂ ਨਾਲ ਬਚਾਓ ਕੀਤਾ ਜਾ ਰਿਹਾ। ਲੋਕਾਂ ਦੇ ਅੱਖਾਂ ਅੱਖਾਂ ਤੁਸੀਂ ਦੇਖ ਸਕਦੇ ਹੋ, ਅੱਖਾਂ 'ਚੋਂ ਪਾਣੀ ਅੱਖਾਂ 'ਚੋਂ ਪਾਣੀ ਨਿਕਲ ਰਿਹਾ ਜਿਹੜੇ ਆਂਸੂ ਗੈਸ ਦੇ ਗੋ ਗੋਲੇ ਸਿੱਟੇ ਜਾ ਰਹੇ। ਇਹਦਾ ਧੂੰਆਂ ਬਹੁਤ ਹੀ ਬਹੁਤ ਹੀ ਭੈੜਾ। ਤੇ ਫਿਰ ਵੀ ਕਿਸਾਨ ਕਹਿੰਦੇ ਅਸੀਂ ਅੱਗੇ ਵਧਣਾ ਹੈ, ਪਰ ਜੋ ਮਰਜ਼ੀ ਹੋ ਜਾਵੇ, ਭਾਵੇਂ ਸਾਡੀ ਜਾਨ ਕਿਉਂ ਨਾ ਚਲੀ ਜਾਵੇ, ਪਰ ਅਸੀਂ ਅੱਗੇ ਵਧਾਂਗੇ ਤੇ ਦਿੱਲੀ ਸਿੰਘੂ ਬਾਰਡਰ ਤੇ ਪਹੁੰਚ ਕੇ ਹਟਾਂਗੇ ਅਸੀਂ। ਦਿੱਲੀ ਜਿਵੇਂ ਪਹਿਲਾਂ ਬਾਰਡਰ ਤੇ ਧਰਨਾ ਲੱਗਿਆ ਸੀ, ਮੋਰਚਾ ਪੱਕਾ ਮੋਰਚਾ ਲੱਗਿਆ ਸੀ ਸਿੰਘੂ ਬਾਰਡਰ ਤੇ, ਤੇ ਉੱਥੇ ਪਹੁੰਚ ਕੇ ਮੋਰਚਾ ਲਗਾਉਣ ਦੀਆਂ ਤਿਆਰੀਆਂ ਨੇ, ਸ਼ਾਂਤਮਈ ਮੋਰਚਾ ਲਾਉਣ ਦੀਆਂ ਤਿਆਰੀਆਂ ਨੇ। ਤੇ ਮੇਨ ਆਗੂ ਵੀ ਸਾਰੇ ਨਾਲ ਨੇ, ਡੱਲੇਵਾਲ ਸਾਹਿਬ, ਮਨਜੀਤ ਸਿੰਘ ਪੰਧੇਰ, ਮਨਜੀਤ ਰਾਏ ਤੇ ਬਾਕੀ ਵੀ ਸਾਰੇ ਆਗੂ, ਸਾਰੇ ਜਥੇਬੰਦੀਆਂ ਰਲ ਕੇ ਇਹ ਧਰਨਾ, ਇਹ ਮੋਰਚਾ ਲੜ ਰਹੀਆਂ ਨੇ। ਤੇ ਮੇਰੇ ਨਾਲ ਕੈਮਰਾਮੈਨ ਸੀਐਮ, ਤੁਸੀਂ ਦੇਖ ਰਹੇ ਹੋ pendu tv. ਧੰਨਵਾਦ।